ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ। ਬਾਬਾ ਦੀਪ ਸਿੰਘ ਨਗਰ, ਸੌ ਗਜ ਦਾ ਮਕਾਨ, ਡਿਮਾਂਡ ਇਹਨਾਂ ਦੀ ਸਾਢੇ ਤੇਰਾਂ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ। ਮੈਕਸ ਹਸਪੀਟਲ ਦੀ ਬੈਕ ਸਾਈਡ, ਬਾਬਾ ਦੀਪ ਸਿੰਘ ਨਗਰ, ਸੌ ਗਜ ਦੀ ਕੋਠੀ, ਡਿਮਾਂਡ ਇਹਨਾਂ ਦੀ ਸਾਢੇ ਤੇਰਾਂ ਲੱਖ। ਦੋ ਬੈੱਡਰੂਮ ਹੈ, ਫਰੰਟ ਤੇ ਆ ਬਾਥਰੂਮ ਆ ਗਿਆ ਜੀ। ਇਹਦੇ ਵਿੱਚ ਦੋ ਬੈੱਡਰੂਮ ਹੈ, ਕਿਚਨ ਹੈ ਤੇ ਸਟੋਰ ਹੈ। ਬਹੁਤ ਹੀ ਵਧੀਆ ਛੋਟਾ ਜਿਹਾ ਮਕਾਨ ਬਣਿਆ ਵਾ ਸੌ ਗਜ ਦੇ ਵਿੱਚ। ਡਿਮਾਂਡ ਵੀ ਇਹਨਾਂ ਦੀ ਜਾਇਜ਼ ਹੈ। ਕਿਸੇ ਵੀਰ ਭਰਾ ਨੇ ਕੋਠੀ ਖਰੀਦਣੀ ਹੈ ਤਾਂ ਖਰੀਦ ਸਕਦਾ ਹੈ। ਸਾਡੀ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ ਤੇ Facebook ਤੇ Instagram ਤੇ ਫੋਲੋ ਕਰ ਦਿਓ, ਤਾਂ ਕਿ ਤੁਹਾਡੇ ਤਾਈਂ ਸਾਡੀ ਵੀਡੀਓ ਪਹੁੰਚ ਸਕੇ। ਬਹੁਤ ਹੀ ਵਧੀਆ ਦੋ ਕਮਰਿਆਂ ਦਾ ਮਕਾਨ ਹੈ ਤੇ ਨਾਲ ਸਟੋਰ ਹੈ, ਫਰੰਟ ਤੇ ਇਹਦੇ ਬਾਥਰੂਮ ਤੇ ਲੈਟਰੀਨ ਹੈ। ਬਹੁਤ ਵਧੀਆ ਮਕਾਨ ਬਣਿਆ ਹੋਇਆ ਹੈ, ਸੌ ਗਜ ਦਾ ਮਕਾਨ ਹੈ। ਜੇ ਕਿਸੇ ਨੇ ਘੱਟ ਰੇਟ ਤੇ ਮਕਾਨ ਲੈਣਾ ਤਾਂ ਖਰੀਦ ਸਕਦਾ ਹੈ। ਕਿਸੇ ਵੀਰ ਭਰਾ ਨੇ ਕੋਠੀ ਦੀ, ਮਕਾਨ ਦੀ ਐਡ ਕਰਾਉਣੀ ਹੈ, ਐਡ ਬਿਲਕੁਲ ਫ੍ਰੀ ਹੈ। ਵੀਡੀਓ ਬਣਾ ਕੇ ਭੇਜੋ, ਤੁਹਾਡੀ ਐਡ ਬਿਲਕੁਲ ਫ੍ਰੀ ਲਾਵਾਂਗੇ। ਅਗਰ ਵੀਡੀਓ ਨਹੀਂ ਬਣਾ ਕੇ ਭੇਜ ਸਕਦੇ ਤਾਂ ਸਾਨੂੰ ਫੋਨ ਕਰੋ, ਅਸੀਂ ਖੁਦ ਬਣਾ ਕੇ ਲੈ ਜਾਵਾਂਗੇ। ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ।